ਅ ਜਿਹੇ ਸਭਾ ਹੋਟਲ ਦੇ ਵਿੱਚ ਕੀ ਚੈਕਿੰਗ ਕੀਤੀ ਗਈ ਹੈ ਕਿਹੜਾ ਹੋਟਲ ਅੱਜ ਸਾਨੂੰ ਕੱਲ ਹੀ ਕੰਪਲੇਟ ਮਿਲੀ ਸੀ ਜਿਹਦੇ ਸਵੰਦ ਵਿੱਚ ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਸਾਡੇ ਸਿਵਲ ਸਰਪੰਚਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਉਦੇ ਬਾਰੇ ਇਹਨਾਂ ਨੂੰ ਅਸੀਂ ਨਿਰਦੇਸ਼ ਦਿੱਤੇ ਆ ਇਹਨਾਂ ਦੇ ਦੋ ਸੈਂਪਲ ਲੈਏ ਜਿਹਦੇ ਵਿੱਚ ਇੱਕ ਗਰੇਵੀ ਦਾ ਸੈਂਪਲ ਹੈ ਤੇ ਇੱਕ ਪਨੀਰ ਦਾ ਸੈਂਪਲ ਹੈ ਜੀ ਡਾਕਟਰ ਜਿਸ ਤਰ੍ਹਾਂ ਮੱਖਣ ਹੈ ਤੁਸੀਂ ਦੇਖੇਗੇ ਉਹਦੇ ਤੇ ਥੋੜਾ ਦੱਸਣਾ ਚਾਹੋਗੇ ਕਿ ਇਸ ਚੀਜ਼ ਦਾ ਬਣਿਆ ਹੁੰਦਾਗਾ ਤੇ ਦੋ ਕੁਛ ਮੱਖਣ ਦੇ ਰੂਪ ਦੀ ਚੀਜ਼ ਕਰਦੇ ਨੇ ਦੇਖੋ ਇਹ ਜਿਹੜਾ ਹੋ ਗਿਆ ਇਹ ਇੱਕ ਵੈਜੀਟੇਬਲ ਆਇਲ ਹੁੰਦਾਗਾ ਜਿਹਨੂੰ ਨਿਊਟਰਲਾਈਜ਼ ਨਾਲ ਦਿੱਤਾ ਗਿਆ ਪਰ ਉਹਦੇ ਵਿੱਚ ਜੋ ਲਿਖਿਆ ਹੋਇਆ ਉਹਨਾਂ ਨੇ ਮੀਟ ਦੀ ਵੈਜੀਟੇਬਲ ਬਣਾਈ ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੇ ਤਰ੍ਹਾਂ ਕਹਿ ਕੇ ਵੀ ਮੱਖਣ ਨੂੰ ਵੇਚ ਰਹੇ ਆ ਉਹਦਾ ਜੂਸ ਕਰ ਰਹੇ ਨੇ ਕਿ ਅਵੇਅਰ ਕਰਾ ਕੇ ਹੁਣ ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਵੇਅਰਨੈਸ ਕੀਤੀ ਆ ਬਾਕੀ ਅਸੀਂ ਕੈਂਪ ਵੀ ਲਾ ਰਹੇ ਆ ਉਹਦੇ ਵਿੱਚ ਇੱਕ ਪਬਲਿਕ ਨੂੰ ਅਵੇਅਰ ਕਰ ਰਹੇ ਆ ਕਿ ਕੋਈ ਵੀ ਤੁਸੀਂ ਚੀਜ਼ ਖਾਣੀ ਹੈ ਉਹਦੇ ਉੱਪਰ ਉਹਦੇ ਇੰਗਰੀਡੀIENTS ਜ਼ਰੂਰ ਪੜੋ ਇਹਦੀ ਰਿਪੋਰਟ 15 ਦਿਨ ਦੇ ਵਿੱਚ ਵਿੱਚ ਆ ਜਾਏਗੀ